ਅਮਰਨਾਥ ਯਾਤਰਾ ਨੂੰ ਲੈ ਕੇ ਅੱਜ ਕੇਂਦਰੀ ਗ੍ਰਹਿ ਮੰਤਰੀ Amit Shah ਦੇ ਵੱਲੋਂ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ। ਇਸ ਮੀਟਿੰਗ ਦੇ ਵਿੱਚ ਜਿੱਥੇ ਅਮਰਨਾਥ ਯਾਤਰਾ ਦੀ ਸੁਰੱਖਿਆ ਨੂੰ ਲੈ ਕੇ ਚਰਚਾ ਹੋਣੀ ਹੈ, ਤੇ ਉੱਥੇ ਹੀ ਬੀਤੇ ਕੁਝ ਦਿਨਾਂ ਤੋਂ ਜਿਹੜੇ ਲਗਾਤਾਰ ਚਾਰ ਅੱਤਵਾਦੀ ਹਮਲੇ ਜੰਮੂ ਕਸ਼ਮੀਰ ਦੇ ਵਿੱਚ ਹੋਏ ਨੇ, ਉਸ ਨੂੰ ਲੈ ਕੇ ਵੀ ਸਮੀਖਿਆ ਕੀਤੀ ਜਾਏਗੀ, ਉਸ ਨੂੰ ਲੈ ਕੇ ਵੀ ਚਰਚਾ ਇਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ, ਜਿਸ ਦੀ ਖੁਦ ਅਗਵਾਈ ਕਰਨਗੇ ਕੇਂਦਰੀ ਗ੍ਰਹਿ ਮੰਤਰੀ Amit Shah, ਜਿਨ੍ਹਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਬੈਠ ਕੇ ਸਾਰੇ ਅਧਿਕਾਰੀਆਂ ਤੋਂ ਜਿਹੜੀ ਆ ਉਹ ਰਿਪੋਰਟ ਲਈ ਜਾਣੀ ਹੈ, ਪੂਰੀ ਜਾਣਕਾਰੀ ਲਈ ਜਾਏਗੀ ਇਹਨਾਂ ਹਮਲਿਆਂ ਦਿਨ ਨੂੰ ਲੈ ਕੇ। ਤੇ ਨਾਲ ਹੀ ਦੂਸਰੇ ਪਾਸੇ ਜਿਹੜੀ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ, ਉਸ ਦੀ ਸੁਰੱਖਿਆ ਨੂੰ ਲੈ ਕੇ ਵੀ ਇਸ ਮੀਟਿੰਗ ਦੇ ਵਿੱਚ ਚਰਚਾ ਹੋਵੇਗੀ। ਇਸੇ ਬੈਠਕ ਦੇ ਵਿੱਚ ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ, ਐਨਐਸਏ ਅਜੀਤ ਡੋਵਾਲ ਦੇ ਨਾਲ ਕਈ ਅਧਿਕਾਰੀ ਵੀ ਮੌਜੂਦ ਰਹਿਣਗੇ। ਇਸ ਮੀਟਿੰਗ ਜਿਹੜੀ ਹੈ ਉਹ ਨਾਰਥ ਬਲਾਕ ਦੇ ਵਿੱਚ ਗਿਆਰਾਂ ਵਜੇ ਦੇ ਕਰੀਬ ਹੋਵੇਗੀ। ਮੀਟਿੰਗ ਦੇ ਵਿੱਚ ਜਿੱਥੇ ਕੇਂਦਰੀ ਗ੍ਰਹਿ ਮੰਤਰੀ Amit Shah ਖੁਦ ਇਸ ਦੀ ਅਗਵਾਈ ਕਰਨਗੇ, ਤੇ ਉੱਥੇ ਹੀ ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ, ਐਨਐਸਏ ਅਜੀਤ ਡੋਵਾਲ, ਗ੍ਰਹਿ ਸਕੱਤਰ, ਆਈਬੀ ਚੀਫ, ਰਾਅ ਚੀਫ, ਐਨਆਈਏ ਦੇ ਡੀਜੀ, ਸਾਰੇ ਅਰਧ ਸੈਨਿਕ ਬਲਾਂ ਦੇ ਡੀਜੀ, ਸੈਨਾ ਤੇ ਹਵਾਈ ਫੌਜ ਦੇ ਸੀਨੀਅਰ ਅਧਿਕਾਰੀ ਸ਼ਾਮਲ ਹੋਣਗੇ ਤੇ ਗ੍ਰਹਿ ਮੰਤਰਾਲੇ ਦੇ ਸੀਨੀਅਰ ਅਧਿਕਾਰੀ ਵੀ ਇਸ ਮੀਟਿੰਗ ਦਾ ਹਿੱਸਾ ਰਹਿਣਗੇ। ਇਹਨਾਂ ਅਧਿਕਾਰੀਆਂ ਤੋਂ ਹੀ ਖੂਫੀਆ ਰਿਪੋਰਟ ਜਿਹੜੀ ਆ ਉਸ ਦੇ ਬਾਰੇ ਜਾਣਕਾਰੀ ਲੈਣਗੇ। ਦੱਸਿਆ ਜਾ ਰਿਹਾ ਕਿ ਇਸ ਮੀਟਿੰਗ ਦੇ ਵਿੱਚ ਆਈਬੀ ਤੇ ਰਾਅ ਚੀਫ ਦੇ ਕੋਲੋਂ ਕੇਂਦਰੀ ਗ੍ਰਹਿ ਮੰਤਰੀ ਮੌਜੂਦਾ ਜਿਹੜੀ ਖੂਫੀਆ ਰਿਪੋਰਟ ਆ ਉਸ ਦੇ ਬਾਰੇ ਜਾਣਕਾਰੀ ਲੈਣਗੇ। ਇੰਨਾ ਹੀ ਨਹੀਂ, ਇਸ ਬੈਠਕ ਦੇ ਵਿੱਚ ਜੰਮੂ ਖੇਤਰ 'ਚ ਪਿਛਲੇ ਕੁਝ ਦਿਨਾਂ 'ਚ ਜਿਸ ਤਰੀਕੇ ਦੇ ਨਾਲ ਅੱਤਵਾਦੀ ਘਟਨਾਵਾਂ ਵਧੀਆਂ ਨੇ, ਉਸ ਮੁੱਦੇ ਤੇ ਵੀ ਚਰਚਾ ਕੀਤੀ ਜਾਵੇਗੀ। ਸੂਤਰਾਂ ਮੁਤਾਬਕ ਜੰਮੂ ਖੇਤਰ ਤੋਂ ਅੱਤਵਾਦ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਲਈ ਵੀ ਕੋਈ ਵੱਡੀ ਯੋਜਨਾ ਬਣਾਈ ਜਾ ਸਕਦੀ ਹੈ। ਸੂਤਰਾਂ ਦੇ ਮੁਤਾਬਕ ਇਹ ਜਿਹੜੀ ਜਾਣਕਾਰੀ ਹੈ ਉਹ ਸਾਹਮਣੇ ਆ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਜੰਮੂ ਦੇ ਵਿੱਚੋਂ ਅੱਤਵਾਦ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਲਈ ਕੋਈ ਵੱਡੀ ਯੋਜਨਾ ਬਣਾਈ ਜਾ ਸਕਦੀ ਹੈ। ਤੇ ਸੂਤਰਾਂ ਦੇ ਹਵਾਲੇ ਤੋਂ ਹੀ ਇਹ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੀ ਅਮਰਨਾਥ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਉਨੱਤੀ ਜੂਨ ਤੋਂ ਅਮਰਨਾਥ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਉੱਨੀ ਅਗਸਤ ਤੱਕ ਚੱਲੇਗੀ। ਇਸੇ ਨੂੰ ਲੈ ਕੇ ਹੀ ਸੁਰੱਖਿਆ ਕਿਸ ਤਰੀਕੇ ਦੇ ਨਾਲ ਇੱਥੇ ਹੋਵੇਗੀ, ਸੁਰੱਖਿਆ ਦਾ ਪਹਿਰਾ ਕਿਵੇਂ ਹੋਵੇਗਾ, ਕਿਹੜੀ ਕਿਹੜੀ ਥਾਂ ਤੇ ਫੌਜ ਦੇ ਕਿਹੜੇ ਅਧਿਕਾਰੀ ਲਗਾਤਾਰ ਗਸ਼ਤ ਤੇ ਰਹਿਣਗੇ, ਇਹ ਸਾਰੇ ਨੂੰ ਲੈ ਕੇ ਹਰ ਇੱਕ ਪੱਖੋਂ ਇਸ ਮੀਟਿੰਗ ਦੇ ਵਿੱਚ ਵਿਚਾਰ ਕੀਤਾ ਜਾਣਾ, ਇਸ ਦੀ ਰਿਪੋਰਟ ਵੀ ਲਈ ਜਾਣੀ ਹੈ। ਤੇ ਦੱਸਿਆ ਜਾ ਰਿਹਾ ਕਿ ਅਮਰਨਾਥ ਯਾਤਰਾ ਸਖਤ ਸੁਰੱਖਿਆ ਹੇਠ ਹੋਵੇਗੀ ਤੇ ਇਸ ਬੈਠਕ ਦੇ ਵਿੱਚ ਜ਼ਰੂਰੀ ਫੌਜ ਸਾਜ਼ੋ ਸਮਾਨ ਦੀ ਸਮੀਖਿਆ ਵੀ ਕੀਤੀ ਜਾਣੀ ਹੈ। ਨਾਲ ਹੀ ਸੁਰੱਖਿਆ ਏਜੰਸੀਆਂ ਵੱਲੋਂ ਏ ਆਈ ਆਧਾਰਿਤ ਨਿਗਰਾਨੀ ਕੀਤੀ ਜਾਵੇਗੀ ਤਾਂ ਜੋ ਮਾਫ ਕਰਨਾ ਅਮਰਨਾਥ ਯਾਤਰਾ ਦੇ ਦੌਰਾਨ ਜਿਹੜੀ ਹੈ ਉਹ ਸੁਰੱਖਿਆ ਏਜੰਸੀਆਂ ਦੇ ਵੱਲੋਂ ਵੀ ਏ ਆਈ ਆਧਾਰਿਤ ਜਿਹੜੀ ਹੈ ਉਹ ਨਿਗਰਾਨੀ ਕੀਤੀ ਜਾਵੇਗੀ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਮਰਨਾਥ ਯਾਤਰਾ ਦੇ ਰੂਟ ਤੇ ਕੋਈ ਸਮੱਸਿਆ ਪੇਸ਼ ਨਹੀਂ ਹੋਵੇਗੀ। ਇਹ ਸਾਰੀਆਂ ਜਿਹੜੇ ਸਾਰੇ ਮਸਲੇ ਨੇ, ਇਹਨਾਂ ਸਾਰਿਆਂ ਦੇ ਉੱਪਰ ਅੱਜ ਇਸੇ ਹਾਈ ਲੈਵਲ ਬੈਠਕ ਦੇ ਵਿੱਚ ਚਰਚਾ ਹੋਵੇਗੀ। ਸੁਨਿਸ਼ਚਿਤ ਕੀਤਾ ਜਾਵੇਗਾ ਕਿ ਅਮਰਨਾਥ ਯਾਤਰਾ ਸਖਤ ਸੁਰੱਖਿਆ ਹੇਠ ਕੀਤੀ ਜਾਵੇ ਤੇ ਇਸੇ ਨੂੰ ਲੈ ਕੇ ਹੀ ਚਰਚਾ ਹੋਣੀ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਪੂਰੀ ਰਿਪੋਰਟ ਲਈ ਜਾਵੇਗੀ, ਜਿੱਥੇ ਅੱਤਵਾਦੀ ਹਮਲੇ, ਕਿਉਂਕਿ ਦੱਸਦੇ ਕਿ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਚਾਰ ਹਮਲੇ ਹੋਏ ਨੇ, ਇਹਨਾਂ ਹਮਲਿਆਂ ਨੂੰ ਲੈ ਕੇ ਹੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਚਰਚਾ ਕਰਨਗੇ ਤੇ ਨਾਲ ਹੀ ਇਸੇ ਥਾਂ ਤੇ ਜਿਹੜੀ ਅਮਰਨਾਥ ਯਾਤਰਾ ਸ਼ੁਰੂ ਹੋਣੀ ਹੈ, ਕਿਉਂਕਿ ਉਨੱਤੀ ਜੂਨ ਤੋਂ ਉੱਨੀ ਅਗਸਤ ਤੱਕ ਬਾਬਾ ਬਰਫਾਨੀ ਯਾਤਰਾ ਚੱਲੇਗੀ ਤੇ ਇਸੇ ਯਾਤਰਾ ਦੌਰਾਨ ਸੁਰੱਖਿਆ ਨੂੰ ਸਖਤ ਕਰਨ ਦੇ ਲਈ ਹੀ ਇਸ ਦੌਰਾਨ ਮੀਟਿੰਗ ਦੇ ਵਿੱਚ ਜਿਹੜੀ ਹੈ ਉਹ ਗੱਲਬਾਤ ਹੋ ਸਕਦੀ ਹੈ, ਸਮੀਖਿਆ ਕੀਤੀ ਜਾ ਸਕਦੀ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵੀ ਗ੍ਰਹਿ ਮੰਤਰੀ ਨੇ ਜੰਮੂ ਕਸ਼ਮੀਰ ਦੀ ਸੁਰੱਖਿਆ ਸਥਿਤੀ ਨੂੰ ਲੈ ਕੇ ਸਮੀਖਿਆ ਬੈਠਕ ਕੀਤੀ ਸੀ, ਪਰ ਅੱਜ ਦੀ ਬੈਠਕ ਜਿਹੜੀ ਹੈ ਉਹ ਹਾਈ ਲੈਵਲ ਬੈਠਕ ਹੋਵੇਗੀ, ਜਿਸ ਦੇ ਵਿੱਚ ਕਈ ਵੱਡੇ ਫੈਸਲੇ ਲਏ ਜਾ ਸਕਦੇ ਹੈ ਤੇ ਕੋਈ ਵੱਡੀ ਯੋਜਨਾ ਵੀ ਬਣਾਈ ਜਾ ਸਕਦੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।